ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰਦੇ ਹੋਏ ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ। 31 ਰਾਗਾਂ ਦੇ ਵਿੱਚੋਂ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਸਾਨੂੰ ਅੱਜ ਦਾ ਫੁਰਮਾਨ ਸੋਰਠ ਰਾਗ ਦੇ ਵਿੱਚੋਂ ਬਖਸ਼ਿਸ਼ ਕੀਤਾ ਹੈ। ਪੰਜਵੇਂ ਮਹਿਲ ਸਤਿਗੁਰੂ ਗੁਰੂ ਅਰਜਨ ਪ੍ਰਤੱਖ ਹਰ, ਕਲਯੁਗ ਜਹਾਜ ਅਰਜਨ ਗੁਰੂ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸਾਨੂੰ ਫਰਮਾਨ ਬਖਸ਼ਿਸ਼ ਕੀਤਾ ਹੈ। ਘਰ ਦੂਸਰੇ ਵਿੱਚ ਸ਼ਬਦ ਗਾਉਣ ਦੀ ਮਰਿਆਦਾ ਬਖਸ਼ਿਸ਼ ਕੀਤੀ ਹੈ। ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨਹਾਰੇ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ, ਪਰਮਾਤਮਾ ਦੀ ਵਡਿਆਈ ਕੀਤੀ ਕਿ ਉਹ ਪਰਮਾਤਮਾ ਸਾਡੀ ਰੱਖਿਆ ਕਰਦਾ ਹੈ। ਜਿੱਥੇ ਮਨੁੱਖ ਦਾ ਹੱਥ ਨਹੀਂ ਪਹੁੰਚ ਸਕਦਾ, ਇਹਦੀ ਸਮਰੱਥਾ ਨਹੀਂ ਜਾ ਸਕਦੀ, ਇਹ ਸੋਚ ਵੀ ਨਹੀਂ ਸਕਦਾ ਕਿ ਕੀ ਕੁਝ ਹੋ ਰਿਹਾ ਹੈ, ਉੱਥੇ ਵੀ ਇਹ ਪਰਮਾਤਮਾ ਸਾਡੀ ਰੱਖਿਆ ਕਰਦਾ ਹੈ ਸਦਾ ਵਾਸਤੇ। ਸਤਿਗੁਰਾਂ ਨੇ ਇੱਥੇ ਮਾਤਾ ਦੇ ਉਦਰ ਦੇ ਵਿੱਚ ਜਿਹੜੇ ਬੱਚੇ ਦੀ ਪਾਲਣਾ ਹੁੰਦੀ ਹੈ, ਉਹਦੀ ਉਦਾਹਰਨ ਦੇ ਕਰਕੇ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ ਕਿ ਜਿੱਥੇ ਮਾਤਾ 9-10 ਮਹੀਨੇ ਦੇ ਕਰੀਬ ਇੱਕ ਬੱਚੇ ਨੂੰ ਜਨਮ ਦੇਣ ਤੋਂ ਪਹਿਲਾਂ ਪੇਟ ਦੇ ਵਿੱਚ ਰੱਖਦੀ ਆ, ਉੱਥੇ ਕਿਸ ਦੀ ਉਸ ਪਰਮਾਤਮਾ ਨੂੰ ਕੌਣ ਉਹਦੀ ਮਦਦ ਕਰਦਾ ਹੈ, ਕਿਸ ਤਰ੍ਹਾਂ ਉਹਦੀ ਰੱਖਿਆ ਹੁੰਦੀ ਹੈ। ਸਤਿਗੁਰੂ ਜੀ ਕਹਿਣ ਲੱਗੇ, ਉਹ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਮਾਤਾ ਦੇ ਗਰਭ ਦੇ ਵਿੱਚ ਬੱਚੇ ਦੀ ਪਾਲਣਾ ਪੋਸ਼ਣਾ ਕਰਦਾ ਹੈ, ਆਪ ਹੀ ਕਿਰਪਾ ਕਰਦਾ ਹੈ। ਉਹਦੀ ਰੱਖਿਆ ਤਾਂ ਹੁੰਦੀ ਆ ਕਿਉਂਕਿ ਉੱਥੇ ਜਿਹੜਾ ਬੱਚਾ ਉਹ ਪਰਮਾਤਮਾ ਦਾ ਸਿਮਰਨ ਕਰਦਾ ਹੈ। ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਬੱਚਾ ਅਕਸਰ ਅਸੀਂ ਵੇਖਦੇ ਹਾਂ ਕਿ ਜਨਮ ਹੋਣ ਤੋਂ ਬਾਅਦ ਬੱਚਾ ਜਿਹੜਾ ਉਹ ਰੋਂਦਾ ਹੈ। ਰੋਣ ਦਾ ਕਾਰਨ ਡਾਕਟਰ ਕੁਝ ਪੀੜਾ ਦਾ ਵੀ ਦੱਸਦੇ ਹਨ, ਪਰ ਜੋ ਗੁਰਬਾਣੀ ਦੱਸਦੀ ਹੈ ਕਿ ਮਨੁੱਖ ਬੱਚੇ ਦੀ ਉਸ ਸਮੇਂ ਮਾਤਾ ਦੇ ਗਰਭ ਦੇ ਵਿੱਚ ਸਿਮਰਨ ਦੇ ਨਾਲ ਲਿਵ ਲੱਗੀ ਹੁੰਦੀ, ਪਰਮਾਤਮਾ ਦਾ ਨਾਮ ਮਨੁੱਖ ਜਪਦਾ।
ਜਦੋਂ ਇਹ ਮਾਤਾ ਦੇ ਉਦਰ ਤੋਂ ਬਾਹਰ ਆਉਂਦਾ ਹੈ ਤੇ ਇਹਦੀ ਲਿਵ ਪਰਮਾਤਮਾ ਨਾਲੋਂ ਟੁੱਟ ਜਾਂਦੀ ਹੈ। ਪਰਮਾਤਮਾ ਦੇ ਵਿਛੋੜੇ ਦੇ ਵਿੱਚ ਇਹ ਮਨੁੱਖ ਜਿਹੜਾ ਰੋਂਦਾ ਹੈ, ਆਤਮਾ ਇਹਦੀ ਰੋਂਦੀ। ਉੱਥੇ ਸਾਡੀ ਰੱਖਿਆ ਕੌਣ ਕਰਨ ਵਾਲਾ ਸੀ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਮਾਤਾ ਦੇ ਗਰਭ ਦੇ ਵਿੱਚ ਉਹ ਪਰਮਾਤਮਾ ਨੇ ਆਪਣਾ ਨਾਮ ਸਿਮਰਨ ਦੇ ਕਰਕੇ ਰੱਖਿਆ ਏ, ਉਹ ਪਰਮਾਤਮਾ ਰੱਖਣ ਵਾਲਾ ਹੈ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਸਤਿਗੁਰੂ ਜੀ, ਜਿੱਦਾਂ ਤੁਸੀਂ ਮਾਤਾ ਦੇ ਗਰਭ ਦੇ ਵਿੱਚ ਆਪਣਾ ਹੱਥ ਦੇ ਕਰਕੇ, ਕਿਰਪਾ ਕਰਕੇ, ਸਿਮਰਨ ਦੇ ਕਰਕੇ ਸਾਨੂੰ ਰੱਖਿਆ ਏ, ਸਾਡੇ ਤੇ ਹੁਣ ਅਗਾਂਹ ਵੀ ਕਿਰਪਾ ਕਰੋ ਕਿ ਅਸੀਂ ਸੰਸਾਰ ਦੇ ਉੱਤੇ ਆਏ ਹਾਂ। ਇੱਥੇ ਪਾਵਕ ਸਾਗਰ ਕੇ ਇੱਥੇ ਜਿਹੜੀਆਂ ਵਿਕਾਰ ਰੂਪੀ ਲਹਿਰਾਂ ਹਨ, ਸੰਸਾਰ ਸਮੁੰਦਰ ਹੈ, ਇਹਦੇ ਵਿੱਚ ਵਿਕਾਰ ਜਿਹੜੇ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਆ, ਇਹ ਸਾਨੂੰ ਢਾਉਂਦਾ ਹੈ। ਕਿਰਪਾ ਕਰੋ, ਇੱਥੇ ਵੀ ਸਾਡੀ ਰੱਖਿਆ ਕਰੋ, ਜਿਸ ਤਰ੍ਹਾਂ ਮਾਤਾ ਦੇ ਗਰਭ ਵਿੱਚ ਕੀਤੀ ਆ। ਪਾਵਕ ਸਾਗਰ ਅਥਾਹ ਲਹਿਰ ਮਹਿ, ਇਹ ਸਤਿਗੁਰੂ ਜੀ ਵਿਕਾਰਾਂ ਰੂਪੀ ਲਹਿਰਾਂ ਤੋਂ ਸਾਨੂੰ ਬਚਾਉਣਾ ਕਰੋ। ਇਸ ਸੰਸਾਰ ਦੇ ਉੱਤੇ ਸਮੁੰਦਰ ਜਿਹੜਾ ਉਹ ਵਗ ਰਿਹਾ ਹੈ ਵਿਕਾਰਾਂ ਦਾ। ਤਾਰਹੁ ਤਾਰਨ ਹਾਰੇ, ਦਇਆ ਕਰੋ, ਕਿਰਪਾ ਦੇ ਹੱਥ ਦੇ ਕਰਕੇ ਸਾਨੂੰ ਇਸ ਸੰਸਾਰ ਦੀ ਅੱਗ ਤੋਂ, ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ, ਝੂਠ, ਨਿੰਦਿਆ, ਇਹਨਾਂ ਤੋਂ ਵੀ ਬਚਾਉਣਾ ਕਰੋ। ਮਾਧੋ ਤੂੰ ਠਾਕੁਰ ਸਿਰ ਮੋਰਾ, ਹੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਮਾਧੋ ਜੀ ਪਰਮਾਤਮਾ ਸੁਆਮੀ, ਤੂੰ ਸਾਡਾ ਠਾਕੁਰ ਹੈ, ਸਾਡਾ ਸੁਆਮੀ ਹੈ, ਸਾਰਿਆਂ ਨਾਲੋਂ ਉੱਚਾ ਹੈ। ਈਹਾ ਊਹਾ ਤੁਹਾਰੋ ਧੋਰਾ, ਹੇ ਪਰਮਾਤਮਾ ਇਸ ਲੋਕ ਵਿੱਚ, ਈਹਾ ਊਹਾ ਉਸ ਪਰਲੋਕ ਵਿੱਚ ਸਾਨੂੰ ਤੁਹਾਡੇ ਨਾਮ ਦਾ ਹੀ ਆਸਰਾ ਹੈ। ਨਾਮ ਤੋਂ ਬਗੈਰ ਮਨੁੱਖ ਨੂੰ ਹੋਰ ਕੋਈ ਵੀ ਆਸਰਾ ਨਹੀਂ ਹੈ। ਦੁਨੀਆ ਦੇ ਆਸਰੇ ਲੋੜਾਂ ਦੇ ਮੁਤਾਬਕ ਹਨ। ਜਦੋਂ ਤੱਕ ਸਾਡੀ ਲੋੜ ਪੂਰੀ ਹੁੰਦੀ ਹੈ, ਓਨਾ ਚਿਰ ਮਨੁੱਖ ਇੱਕ ਦੂਜੇ ਦਾ ਸਾਥ ਦਿੰਦੇ ਹਨ। ਜਦੋਂ ਲੋੜਾਂ ਪੂਰੀਆਂ ਹੋਣੀਆਂ ਖਤਮ ਹੋ ਜਾਣ, ਉਦੋਂ ਮਨੁੱਖ ਜਿਹੜਾ ਉਹ ਆਪਣੇ ਨਜ਼ਦੀਕੀ ਰਿਸ਼ਤੇਦਾਰ ਵੀ ਭੁੱਲ ਜਾਂਦਾ ਹੈ। ਇੱਕ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੂੰ ਹੀ ਆ ਜਿਹੜਾ ਸਾਡੀ ਰੱਖਿਆ ਕਰ ਸਕਦਾ ਹੈ ਇਸ ਲੋਕ ਵਿੱਚ, ਊਹਾਂ ਉਸ ਪਰਲੋਕ ਵਿੱਚ ਸਾਨੂੰ ਤੁਹਾਡੇ ਨਾਮ ਦਾ ਆਸਰਾ ਹੈ। ਰਹਾਉ। ਇਹ ਰਹਾਉ ਦੇ ਬੰਦ ਅੰਦਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ। ਕੀਤੇ ਕਉ ਮੇਰੇ ਸਮਾਨੇ ਕਰਨਹਾਰ ਤ੍ਰਿ ਨ ਜਾਣੈ। ਸਤਿਗੁਰੂ ਜੀ ਕਹਿੰਦੇ, ਮਨੁੱਖ ਦੀ ਹਾਲਾਤ ਇਹ ਬਣ ਗਈ ਕਿ ਇਹਨੇ ਪਰਮਾਤਮਾ ਦੇ ਨਾਮ ਨੂੰ ਭੁਲਾ ਕਰਕੇ, ਜਿਸ ਪਰਮਾਤਮਾ ਨੇ ਮਾਤਾ ਦੇ ਗਰਭ ਵਿੱਚ ਪਰਮਾਤਮਾ ਨੇ ਸਿਮਰਨ ਦੇ ਕਰਕੇ ਇਹਦੀ ਰੱਖਿਆ ਕੀਤੀ ਸੀ, ਜਿਹੜਾ ਅੱਗ ਦੀਆਂ ਲਹਿਰਾਂ ਤੋਂ ਬਚਾਉਣ ਵਾਲਾ ਹੈ, ਵਿਕਾਰਾਂ ਦੀਆਂ ਲਹਿਰਾਂ ਤੋਂ ਬਚਾਉਣ ਵਾਲਾ ਹੈ, ਉਹ ਸਾਰਿਆਂ ਦਾ ਸੁਆਮੀ ਮਾਲਕ ਆ, ਉਹਨੂੰ ਇਹਨੇ ਭੁਲਾ ਦਿੱਤਾ ਹੈ। ਤੇ ਕੀਤਾ ਕੀ ਹੈ? ਕਹਿੰਦੇ, ਕੀਤੇ ਕਉ ਮੇਰੇ ਸਮਾਨੇ।
ਜੋ ਕੁਝ ਪਰਮਾਤਮਾ ਨੇ ਦੁਨੀਆ ਤੇ ਬਣਾਇਆ ਹੈ, ਪੈਦਾ ਕੀਤਾ ਹੈ, ਉਹਨੂੰ ਮੇਰ ਦੇ ਸਮਾਨ ਸਮਝਦਾ ਹੈ ਕਿ ਪਰਬਤ ਦੇ ਸਮਾਨ ਸਮਝਦਾ ਹੈ। ਬਹੁਤ ਵੱਡਾ ਇਹਨੇ ਪਦਾਰਥਾਂ ਨੂੰ ਮੰਨ ਲਿਆ ਹੈ। ਪਰਮਾਤਮਾ ਨੂੰ ਇਹਨੇ ਛੋਟਾ ਮੰਨ ਲਿਆ ਜਿਹੜਾ ਸਾਡੀ ਰੱਖਿਆ ਕਰਨ ਵਾਲਾ ਹੈ। ਜੋ ਕੁਝ ਉਹ ਪਰਮਾਤਮਾ ਨੇ ਪੈਦਾ ਕੀਤਾ ਹੈ, ਬਣਾਇਆ, ਉਸ ਕੀਤੇ ਹੋਏ ਨੂੰ, ਉਸ ਵਿਸਥਾਰ ਨੂੰ ਜੋ ਪਰਮਾਤਮਾ ਨੇ ਦੁਨੀਆ ਵਿੱਚ ਪੈਦਾ ਕੀਤਾ, ਉਹਨੂੰ ਮੇਰ, ਪਰਬਤ, ਪਹਾੜ ਦੇ ਸਮਾਨ ਸਮਝ ਲੈ ਕਿ ਦੁਨਿਆਵੀ ਚੀਜ਼ਾਂ ਵੱਡੀਆਂ। ਕਰਨਹਾਰ ਤ੍ਰਿਣ ਜਾਣੇ, ਪਰਮਾਤਮਾ ਕਰਨਹਾਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਾ ਕੁਝ ਬਣਾਉਣ ਵਾਲਾ ਹੈ, ਰੱਖਿਆ ਕਰਨ ਵਾਲਾ। ਤ੍ਰਿਣ ਕਹਿੰਦੇ ਹਨ ਇੱਕ ਤੀਲੇ ਦੀ ਨਿਆਈ। ਕਹਿਣ ਲੱਗੇ ਇੱਕ ਤੀਨੇ ਕੱਖ ਦੀ ਨਿਆਈ ਇਹਨੇ ਪਰਮਾਤਮਾ ਨੂੰ ਸਮਝ ਲਿਆ ਹੈ। ਹਾਲਾਂਕਿ ਪਰਮਾਤਮਾ ਨੂੰ ਪਰਬਤ ਦੇ ਸਮਾਨ ਸਮਝਣਾ ਚਾਹੀਦਾ ਹੈ ਕਿ ਪਰਮਾਤਮਾ ਸਾਰਿਆਂ ਨਾਲੋਂ ਵੱਡਾ ਹੈ, ਸਾਡੀ ਰੱਖਿਆ ਕਰਨ ਵਾਲਾ ਹੈ, ਸਾਰਾ ਕੁਝ ਉਹ ਪੈਦਾ ਕਰਨ ਵਾਲਾ ਹੈ। ਪਰ ਇਸ ਕਲਯੁਗੀ ਜੀਵ ਨੇ ਉਲਟਾ ਸਮਝ ਲਿਆ ਹੈ ਮਨਮੁਖ ਨੇ ਕਿ ਜੋ ਕੁਝ ਉਹ ਪਰਮਾਤਮਾ ਨੇ ਕੀਤਾ ਹੈ, ਦਿੱਤਾ ਹੈ, ਉਹਨੂੰ ਬਹੁਤ ਇਹਨੇ ਵੱਡਾ ਸਮਝ ਲਿਆ ਪਹਾੜ ਦੀ ਨਿਆਈ, ਤੇ ਪਰਮਾਤਮਾ ਨੂੰ ਇੱਕ ਤੀਲੇ ਦੇ ਸਮਾਨ ਸਮਝ ਲਿਆ। ਤੂੰ ਦਾਤਾ ਮੰਗਣ ਕਉ ਸਗਲੀ ਦਾਨ ਦੇਹ ਪ੍ਰਭ ਭਾਨੇ। ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਹੇ ਪਰਮਾਤਮਾ, ਤੂੰ ਦਾਤਾ ਹੈ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦਾ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਤੇਰੇ ਅਗਣਤ ਖਜ਼ਾਨੇ ਭਰੇ ਹੋਏ ਹਨ, ਤੇਰੇ ਦਿੰਦਿਆਂ ਤੋਟ ਨਹੀਂ ਆਉਂਦੀ, ਇਸ ਕਰਕੇ ਤੂੰ ਦਾਤਾ ਹੈ। ਦੁਨੀਆ ਦੇ ਸਾਰੇ ਮਨੁੱਖ ਜਿਹੜੇ ਹਨ ਉਹ ਭਿਖਾਰੀ ਹਨ, ਭਾਵੇਂ ਜਿੰਨਾ ਮਰਜ਼ੀ ਕਿਸੇ ਕੋਲੋਂ ਧਨ ਹੈ, ਕਿਉਂਕਿ ਉਹ ਪਰਮਾਤਮਾ ਦੇ ਕੋਲੋਂ ਹਰ ਕੋਈ ਮਨੁੱਖ ਮੰਗਦਾ ਹੈ। ਤੂੰ ਦਾਤਾ ਮੰਗਣ ਕਉ ਸਗਲੀ, ਸਾਰੇ ਮਨੁੱਖ ਉਸ ਪਰਮਾਤਮਾ ਤੋਂ ਮੰਗਦੇ ਆ, ਜਿੱਡਾ ਮਰਜ਼ੀ ਵੱਡਾ ਰਾਜਾ ਵੀ ਕਿਉਂ ਨਾ ਹੋਵੇ। ਦਾਨ ਦੇਹ ਪ੍ਰਭ ਭਾਨੇ, ਪਰ ਪਰਮਾਤਮਾ ਮੰਗਦੇ ਸਾਰੇ ਹੀ ਆ, ਤੂੰ ਦਾਤਾ ਹੈ। ਦਾਨ ਤੂੰ ਉਹਨੂੰ ਦੇਣਾ ਵਾ ਜਿਹਦੇ ਤੈਨੂੰ ਭਾ ਜਾਂਦਾ ਹੈ। ਪਰਮਾਤਮਾ ਦਾ ਨਾਮ ਸਿਮਰਨ ਵੀ ਉਹਦੀ ਝੋਲੀ ਵਿੱਚ ਪਾਉਂਦਾ ਜਿਹੜਾ ਭਾ ਜਾਂਦਾ ਹੈ, ਤੇ ਦੁਨਿਆਵੀ ਦਾਤਾਂ ਵੀ ਪਰਮਾਤਮਾ ਉਹਨੂੰ ਹੀ ਦਿੰਦਾ ਜਿਹੜਾ ਪਰਮਾਤਮਾ ਨੂੰ ਭਾ ਜਾਂਦਾ ਹੈ, ਜਿਹੜਾ ਉਹਨੂੰ ਚੰਗਾ ਲੱਗਦਾ ਹੈ। ਖਿਨ ਮਹਿ ਅਵਰ ਖਿਨੈ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਹੇ ਪਰਮਾਤਮਾ, ਤੇਰੇ ਜਿਹੜੇ ਕੌਤਕ ਆ ਉਹ ਅਚਰਜ ਹਨ, ਹੈਰਾਨ ਕਰਨ ਵਾਲੇ ਹਨ। ਮਨੁੱਖ ਉਹਨਾਂ ਨੂੰ ਵੇਖ ਕਰਕੇ ਹੈਰਾਨ ਹੁੰਦਾ ਹੈ, ਕਿਉਂਕਿ ਇੱਕ ਖਿੰਨ ਦੇ ਵਿੱਚ, ਛਿਨ ਦੇ ਵਿੱਚ, ਅੱਖ ਝਮਕਣ ਦੇ ਸਮੇਂ ਵਿੱਚ ਤੂੰ ਕੁਝ ਤੋਂ ਕੁਝ ਦੁਨੀਆ ਤੇ ਕਰ ਦਿੰਦਾ। ਜੇ ਉਹ ਪਰਮਾਤਮਾ ਚਾਹੇ, ਇੱਕ ਛਿਨ ਤੋਂ ਪਹਿਲਾਂ ਇਹ ਜਿਹੜੀ ਧਰਤੀ ਉਹ ਮੂਧੀ ਕਰ ਸਕਦਾ।
ਜੇ ਉਹ ਪਰਮਾਤਮਾ ਚਾਹਵੇ ਤੇ ਇੱਕ ਫੁਰਨੇ ਤੋਂ ਪਹਿਲਾਂ ਉਹ ਸਾਰਾ ਕੁਝ ਪਸਾਰਾ ਕਰ ਸਕਦਾ ਹੈ। ਇੱਕ ਛਿਨ ਦੀ ਉਹ ਪਰਮਾਤਮਾ ਦੀ ਖੇਡ ਆ। ਤੇ ਸਤਿਗੁਰੂ ਜੀ ਕਹਿਣ ਲੱਗੇ, ਇਹ ਇੱਕ ਛਿਨ ਦੀ ਖੇਡ ਵੇਸ ਕਰਕੇ ਜੋ ਕੁਝ ਦੁਨੀਆ ਤੇ ਹੁੰਦਾ ਉਹ ਅਸੀਂ ਬਿਆਨ ਨਹੀਂ ਕਰ ਸਕਦੇ। ਤਾਂ ਕਰਕੇ ਪਰਮਾਤਮਾ ਤੁਹਾਡੇ ਕੌਤਕਾਂ ਤੋਂ ਅਸੀਂ ਅਚਰਜ ਤੇ ਹੈਰਾਨ ਜਾਂਦੇ। ਰੂੜੋ ਗੂੜੋ ਗਹਿਰ ਗੰਭੀਰੋ ਊਚੋ ਅਗਮ ਅਪਾਰੇ। ਹੇ ਪਰਮਾਤਮਾ, ਰੂੜੋ ਤੂੰ ਸੋਹਣਾ ਹੈ, ਗੂੜੋ ਤੂੰ ਗੰਭੀਰ ਹੈ, ਸਾਰਿਆਂ ਵਿੱਚ ਵਸਿਆ ਹੋਇਆ ਹੈ, ਗੰਭੀਰੋ ਵੱਡੇ ਜਿਗਰੇ ਵਾਲਾ, ਊਚੋ ਸਾਰਿਆਂ ਨਾਲੋਂ ਉੱਚਾ ਹੈ, ਅਗਮ ਪਹੁੰਚ ਤੋਂ ਪਰੇ ਹੈ। ਇੰਦਰੀਆਂ ਦੀ ਪਹੁੰਚ ਤੱਕ ਇਹ ਮਨੁੱਖ ਸਿੱਧਾ ਹੱਥਾਂ ਪੈਰਾਂ ਨਾਲ ਪਰਮਾਤਮਾ ਤੱਕ ਨਹੀਂ ਪਹੁੰਚ ਸਕਦਾ। ਜਿਹੜੇ ਸ਼ਬਦ ਦਾ ਸਤਿਗੁਰਾਂ ਨੇ ਜ਼ਿਕਰ ਕੀਤਾ ਹੈ, ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਜੀਭੇ ਬਾਝੋਂ ਬੋਲਣਾ। ਕਹਿਣ ਲੱਗੇ ਅੱਖਾਂ ਦੇ ਨਾਲ ਪਰਮਾਤਮਾ ਨੂੰ ਸਿੱਧਾ ਨਹੀਂ ਵੇਖਿਆ ਜਾਂਦਾ, ਕੰਨਾਂ ਦੇ ਨਾਲ ਸੁਣਿਆ ਨਹੀਂ ਜਾਂਦਾ, ਜ਼ਬਾਨ ਦੇ ਨਾਲ ਬੋਲਿਆ ਨਹੀਂ ਜਾਂਦਾ। ਇਹ ਜਿਹੜੀ ਪਹੁੰਚ ਹੈ, ਉਹ ਪਹੁੰਚ ਤੋਂ ਪਰੇ ਆ। ਉਹ ਪਰਮਾਤਮਾ ਇੱਕ ਮਹਿਸੂਸ ਕਰਨ ਵਾਲੀ ਗੱਲ ਆ। ਸਿਰਫ ਉਹ ਪਰਮਾਤਮਾ ਨੂੰ ਸੁਰਤੀ ਦੇ ਨਾਲ ਇੱਕ ਮਹਿਸੂਸ ਕੀਤਾ ਜਾਂਦਾ ਹੈ। ਤਾਂ ਕਰਕੇ ਪਰਮਾਤਮਾ ਤੂੰ ਸੋਹਣਾ ਹੈ, ਉੱਚਾ ਹੈ, ਗਹਿਰ ਆ, ਗੰਭੀਰ ਆ, ਡੂੰਘਾ ਹੈ, ਪਹੁੰਚ ਤੋਂ ਪਰੇ ਹੈ। ਸਾਧ ਸੰਗ ਜੋ ਤੁਮੈ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ। ਹੇ ਪਰਮਾਤਮਾ, ਜਿਹਦੇ ਤੇ ਤੂੰ ਕਿਰਪਾ ਕਰਦਾ ਉਹ ਮਨੁੱਖ ਸਾਧ ਸੰਗਤ, ਗੁਰੂ ਕੀ ਸੰਗਤ ਵਿੱਚ ਆਣ ਕਰਕੇ ਬਹਿੰਦਾ ਹੈ, ਤਉ ਸੁਣੀ ਤੁਮਾਰੀ ਬਾਣੀ। ਉਹ ਮਨੁੱਖ ਤੁਹਾਡੀ ਬਾਣੀ ਜਿਹੜੀ ਆ ਉਹਨੂੰ ਸੁਣਦਾ, ਸਰਵਣ ਕਰਦਾ ਹੈ, ਕੀਰਤਨ ਸੁਣਦਾ ਹੈ, ਕਥਾ ਸੁਣਦਾ ਹੈ, ਤੁਹਾਡੀ ਸਿਫਤ ਸਲਾਹ ਕਰਦਾ ਹੈ, ਜਿਹਨੂੰ ਤੂੰ ਆਪਣੇ ਨਾਲ ਮਿਲਾ ਲੈਂਦਾ। ਹਰ ਕੋਈ ਮਨੁੱਖ ਸੰਗਤ ਵਿੱਚ ਆਣ ਕਰਕੇ ਨਹੀਂ ਬੈਠ ਸਕਦਾ। ਨਾ ਅਸੀਂ ਆਪਣੇ ਜ਼ੋਰ ਨਾਲ ਸੰਗਤ ਵਿੱਚ ਆਣ ਕਰਕੇ ਬੈਠੇ ਹਾਂ, ਗੁਰੂ ਕਿਰਪਾ ਕਰਦਾ ਹੈ ਤਾਂ ਇਹ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਸਾਧ ਸੰਗ ਜੋ ਤੁਮੈ ਮਿਲਾਇਓ ਤਉ ਸੁਣੀ ਤੁਮਾਰੀ ਬਾਣੀ, ਆਨੰਦ ਭਇਆ ਪੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ। ਤੇ ਸਤਿਗੁਰੂ ਕਹਿਣ ਲੱਗੇ, ਪਰਮਾਤਮਾ ਜਦੋਂ ਤੁਹਾਡੇ ਦਰਸ਼ਨ ਹੋ ਜਾਂਦੇ ਆ, ਪ੍ਰਤਾਪ, ਤੇਜ ਪ੍ਰਤਾਪ ਵਾਲੇ, ਉਦੋਂ ਮਨੁੱਖ ਜਿਹੜਾ ਹੈ ਤੁਹਾਡੇ ਦਰਸ਼ਨ ਕਰਦਿਆਂ ਵੇਂਹਦਿਆਂ ਉਹਦੇ ਜ਼ਿੰਦਗੀ ਦੇ ਵਿੱਚ ਆਨੰਦ ਪੈਦਾ ਹੋ ਜਾਂਦਾ ਹੈ, ਖੁਸ਼ੀ ਤੇ ਖੇੜਾ ਆ ਜਾਂਦਾ ਹੈ। ਉਹ ਪਰਮਾਤਮਾ ਸਾਨੂੰ ਵਿਕਾਰਾਂ ਤੋਂ ਮੁਕਤ ਕਰਨ ਵਾਲਾ ਹੈ। ਜਿਹੜਾ ਮਨੁੱਖ ਗੁਰੂ ਕੀ ਸੰਗਤ ਵਿੱਚ ਆਉਂਦਾ ਹੈ, ਪਰਮਾਤਮਾ ਦੀ ਬਾਣੀ ਨੂੰ ਸੁਣਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ, ਉਹ ਮਨੁੱਖ ਜਿਹੜਾ ਵਾ ਅੰਤਰੀਵ ਤੌਰ ਤੇ ਪਰਮਾਤਮਾ ਦਾ ਨਾਮ ਜਪ ਕਰਕੇ ਉਹਦੇ ਦਰਸ਼ਨ ਕਰ ਲੈਂਦਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਆਨੰਦ, ਖੁਸ਼ੀ ਤੇ ਖੇੜਾ ਆ ਜਾਂਦਾ ਹੈ, ਵਿਕਾਰਾਂ ਤੋਂ ਉਹ ਮਨੁੱਖ ਜਿਹੜਾ ਰਹਿਤ ਹੋ ਜਾਂਦਾ ਹੈ। ਇਹ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਫਰਮਾਨ ਅੰਦਰ ਸਾਡੇ ਤੇ ਬਖਸ਼ਿਸ਼ ਕੀਤੀ ਹੈ ਕਿ ਮਨੁੱਖ ਕੋਈ ਵੀ ਤੇਰੀ ਰੱਖਿਆ ਕਰਨ ਵਾਲਾ ਨਹੀਂ ਹੈ, ਜਿੱਥੇ ਕਿਸੇ ਦਾ ਵੀ ਹੱਥ ਨਹੀਂ ਅੱਪੜਦਾ, ਕੋਈ ਕੁਝ ਕਰ ਨਹੀਂ ਸਕਦਾ। ਜੇ ਪਰਮਾਤਮਾ ਨੇ ਮਾਤਾ ਦੇ ਗਰਭ ਵਿੱਚ ਤੇਰੀ ਰੱਖਿਆ ਕੀਤੀ ਤੇ ਯਾਦ ਰੱਖੀਂ, ਦੁਨੀਆ ਦੇ ਉੱਤੇ ਚੱਲਦਿਆਂ ਫਿਰਦਿਆਂ ਤੁਰਦਿਆਂ ਵੀ ਇੱਕ ਪਰਮਾਤਮਾ ਹੀ ਤੇਰਾ ਸਹਾਰਾ, ਉਹਦੇ ਤੋਂ ਬਗੈਰ ਤੈਨੂੰ ਕੋਈ ਵੀ ਜਿਹੜਾ ਰੱਖ ਨਹੀਂ ਸਕਦਾ, ਬਚਾ ਨਹੀਂ ਸਕਦਾ। ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਸੀ। ਹੁਕਮਨਾਮਾ ਸਾਹਿਬ ਦੀਆਂ ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਸਾਧ ਸੰਗ ਜੋ ਤੁਮੈ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।